ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ, ਤੇ ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਨਾਲ ਮੈਂ ਮਿਲਾਉਂਦਾ ਰਹਿੰਦਾ। ਤੇ ਅੱਜ ਮੈਂ ਜੇ ਨਾਮ ਹੀ ਦੱਸਾਂ ਵੀ ਮੇਰੇ ਨਾਲ ਅੱਜ ਕੌਣ ਬੈਠੇ ਨੇ, ਤੇ ਤੁਸੀਂ ਤਾਂ ਵੀ ਸਿਆਣ ਲੈਣਾ। ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਤੇ ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ, ਤੁਸੀਂ ਜੀ ਆਇਆਂ ਨੂੰ, ਤੁਹਾਨੂੰ ਇੱਥੇ ਘਰੇ ਆਏ ਹੋ। ਤੇ
ਤੇ ਬਾਈ ਜੀ, ਇਹਨਾਂ ਲਾਈਨਾਂ ਤੋਂ ਹੀ ਆਪਾਂ ਗੱਲ ਸ਼ੁਰੂ ਕਰਨੀ ਹੈ ਕਿ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਇਸ ਗੀਤ ਦਾ ਸਬੱਬ ਕਿਵੇਂ ਬਣਿਆ?
ਇਹ ਉੱਨੀ ਸੌ ਅਠਾਨਵੇਂ ਸਤਾਨਵੇਂ ਚ ਅਸੀਂ, ਮੈਂ ਤੇ ਮੱਖਣ ਬਰਾੜ ਸਾਹਿਬ ਇਕੱਠੇ ਹੋਏ ਸੀ ਅਹ ਟੋਰਾਂਟੋ ਕਿਸੇ ਕਿਸੇ ਮੇਲੇ ਤੇ, ਸੀ ਐਨ ਪੀ ਐਨ ਚ, ਸੀ ਐਨ ਚ, ਤੇ ਉੱਥੇ ਉਹਨਾਂ ਨੇ ਸਾਂਝਾ ਕੀਤਾ ਸੀਗਾ।
ਹਾਂਜੀ ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਉਦੋਂ ਬਾਅਦ ਇੱਥੇ ਆ ਕੇ ਰਿਕਾਰਡ ਕਰਾਇਆ ਸੀ ਅਠਾਨਵੇਂ ਦੇ ਵਿੱਚ।
ਅੱਛਾ ਜੀ,
ਤੇ ਫਿਰ ਇਹ ਪਹਿਲੀ ਵਾਰ ਉਦੋਂ ਫਿਰ ਬੱਸ 'ਚ ਲੱਗਾ ਜਿਹੜੀ ਦਿੱਲੀ ਰੂ ਚੱਲੀ ਸੀ ਲਾਹੌਰ ਬੱਸ, ਤੇ ਵਾਜਪਾਈ ਸਾਹਿਬ ਗਏ ਸੀ ਨਾ, ਤੇ ਉਦੋਂ ਫਿਰ ਇਹ ਪਾਕਿਸਤਾਨ ਵੀ ਬੜਾ, ਸਾਰੇ ਲੋਕ ਦੁਨੀਆ 'ਚ ਬੜਾ ਪਿਆਰ ਦਿੱਤਾ।
ਹਾਂ ਹਾਂ, ਬਿਲਕੁਲ ਬਿਲਕੁਲ।
ਦੂਰਦਰਸ਼ਨ ਤੇ ਲੱਗਾ ਸੀ ਪਹਿਲੀ ਵਾਰ ਇਹ, ਜਲੰਧਰ ਦੂਰਦਰਸ਼ਨ ਤੋਂ ਆਇਆ ਸੀ ਤੇ ਰਾਤੋਂ ਰਾਤ ਹੀ ਇਹਦਾ ਚਰਚਾ ਹੋ ਗਈ ਸੀ।
ਅੱਛਾ, ਤੇ ਬਾਈ ਅੱਜ ਵੀ ਗੀਤ ਲੋਕੀ ਸੁਣਦੇ ਆ ਯਾਰ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਤੁਸੀਂ ਫਿਰ ਮੌਕਾ ਮਿਲਿਆ ਕਿਤੇ ਪਾਕਿਸਤਾਨ ਜਾਣ ਦਾ ਜਾਂ ਨਨਕਾਣਾ ਸਾਹਿਬ ਵੇਖਣ ਦਾ?
ਹਾਂ, ਇਹ ਵੱਡਾ ਸਵਾਲ ਆ, ਮੈਂ ਹਜੇ ਤੱਕ ਨਹੀਂ ਗਿਆ, ਪਰ ਮੈਨੂੰ ਹੁਣ ਨਾਸਰ ਢਿੱਲੋਂ ਹੋਣੀ ਬਾਈ ਹੋਣੀ ਉੱਥੇ ਉਧਰ ਹੈਗੇ ਪਾਕਿਸਤਾਨ।
ਬਿਲਕੁਲ, ਮਿੱਤਰ ਨੇ ਆਪਣੇ ਵੀ, ਮੈਨੂੰ ਮਿਲਦੇ ਆ ਵੀ।
ਹਾਂ, ਉਹਨਾਂ ਦੀ ਮੈਨੂੰ ਅਗਲੇ ਸਾਲ ਦੀ ਮੇਰੀ ਗੱਲ ਹੋ ਚੁੱਕੀ ਹੈ, ਕੋਈ ਉੱਥੇ ਉਹਨਾਂ ਦਾ ਪ੍ਰੋਗਰਾਮ ਰੱਖਿਆ ਉਹਨਾਂ ਨੇ, ਉਹਦੇ 'ਚ ਮੈਂ ਜਾਣਾ ਜੀ।
ਅੱਛਾ, ਜ਼ਰੂਰ ਜਾਣਾ ਚਾਹੀਦਾ।
ਬਿਲਕੁਲ
ਤੇ ਬਾਈ ਮੱਖਣ ਬਰਾੜ ਨਾਲ ਜੋੜੀ ਕਿਵੇਂ ਬਣੀ? ਕਿਉਂਕਿ ਕਈ ਜੋੜੀਆਂ ਪਹਿਲਾਂ ਵੀ ਹਿੱਟ ਰਹੀਆਂ, ਮਾਨ ਮਰਾੜਾ ਦੀ ਸਦੀਕ ਨਾਲ ਰਹੀ ਆ, ਹੋਰ ਵੀ ਬੜੀਆਂ ਇਸ ਤਰ੍ਹਾਂ ਤਰੀਕਿਆਂ ਦੀ ਮਾਲਕ ਨਾਲ ਰਹੀ ਆ, ਤੇ ਤੁਹਾਡੀ ਕਿਵੇਂ ਬਣ ਗਈ ਜੋੜੀ ਇਹ?
ਜੀ, ਹਾਂ ਬਿਲਕੁਲ। ਇਹ ਇੱਕ ਸ਼ੋਅ ਸੀਗਾ, ਉਹਦੇ ਉਹਦੇ ਵਿੱਚ ਅਸੀਂ ਗਾਇਆ ਸੀਗਾ, ਪੰਜਾਬ ਦੇ ਕਬੱਡੀ ਖਿਡਾਰੀ ਤਿੰਨ ਗੁਜ਼ਰ ਗਏ ਸੀ, ਹਰਜੀਤ ਬਰਾੜ, ਬਾਜਾ ਖਾਨਾ ਤੇ ਤਾਰੀ ਹੋਣੀ।
ਹਾਂ, ਐਕਸੀਡੈਂਟ ਹੋਇਆ ਸੀ ਮੇਰਾ ਖਿਆਲ ਆ।
ਹਾਂ, ਉਦੋਂ ਇੱਕ ਗਾਣਾ ਸੀ, ਉਹਨਾਂ ਨੇ ਮੈਨੂੰ ਬੇਟਾ ਕਰਨਾ ਸੀ, ਉਹਨਾਂ ਵਾਸਤੇ ਗਾਉਣਾ ਸੀ, ਤੇ ਸਾਡੇ ਮਨਿੰਦਰ ਗਿੱਲ ਸਾਹਿਬ ਪ੍ਰਮੋਟਰ, ਉਹ ਫਿਰ ਸਾਰੇ ਸਿੰਗਰ ਹੋਰ ਗਰੁੱਪ ਬਹੁਤ ਵੱਡਾ ਸੀ, ਸਾਰਿਆਂ ਨੇ ਤੋੜਾ ਝਾੜਿਆ ਵੀ ਇਹ ਗੱਲ ਹਰਦੀਪ ਗਾਊਗਾ, ਤੈਨੂੰ ਕਿਵੇਂ ਭੁਲਾਵਾਂਗੇ ਸਾਨੂੰ ਦੱਸ ਹਰਜੀਤ ਬਰਾੜਾ, ਮਾਂ ਖੇਡ ਕਬੱਡੀ ਨੂੰ ਘਾਟਾ ਪਿਆ ਜਗਤ ਵਿੱਚ ਭਾਰਾ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਅੱਛਾ, ਇਹ ਗੀਤ ਸੀ ਤੁਹਾਡਾ ਉਹ।
ਇਹ ਹਾਂ, ਇਹ ਰਿਕਾਰਡ ਮੈਂ ਲਾਈਵ ਗਾਇਆ ਸੀਗਾ।
ਅੱਛਾ,
ਤੇ ਹਾਂ, ਉਦੋਂ ਬਾਅਦ ਸਾਡੀ ਆੜੀ ਪੈ ਗਈ ਤੇ ਅਸੀਂ ਇਕੱਠੇ ਹੁਣ ਤੱਕ ਬਹੁਤ ਗਾਣੇ ਗਾਏ ਬਾਈ ਜੀ ਦੇ।
ਤੇ ਬਿਲਕੁਲ ਬੜੀ ਯਾਰੀ ਤੁਹਾਡੀ ਰਹੀ ਆ, ਇਹ ਗੀਤ ਵੀ ਬੜਾ ਚੱਲਿਆ, ਅੱਜ ਵੀ ਚੱਲਦਾ ਹੈ, ਇਹ ਚੱਲਦਾ ਹੀ ਰਹਿਣਾ ਹਨਾ।
ਜੀ ਬਿਲਕੁਲ ਬਿਲਕੁਲ।
ਇਹਨੂੰ ਕੋਈ ਕਿਤੇ ਵੀ ਸੁਣ ਲਏ ਤੇ ਉਧਰਲਾ ਸਾਰਾ ਮਾਹੌਲ ਯਾਦ ਆ ਜਾਂਦਾ।
ਕੋ ਕੋਈ ਵੀ ਚੀਜ਼, ਕੋਈ ਵੀ ਚੀਜ਼ ਜਿਹੜੀ ਜੋੜਦੀ ਹੈ ਨਾ ਮਨੁੱਖਾਂ ਨੂੰ, ਇਨਸਾਨਾਂ ਨੂੰ, ਤੇ ਉਹ ਲੋਕ ਉਹਨੂੰ ਪਸੰਦ ਕਰਦੇ ਹਾਂ।
ਹਾਂ ਹਾਂ, ਬਿਲਕੁਲ ਪਸੰਦ ਕਰਦੇ।
ਤੇ ਸਾਡੀ ਦੁਆ ਵੀ, ਚਲੋ ਠੀਕ ਹੈ, ਮੁਲਕ ਬਣ ਗਏ, ਅੱਡੋ ਅੱਡੀ ਹੋ ਗਏ ਆ, ਤੇ ਜਦੋਂ ਬਣੇ, ਇਹ ਜਦੋਂ ਬਣੇ ਲੋਕਾਂ ਤੋਂ ਤਾਂ ਪੁੱਛਿਆ ਹੀ ਨਹੀਂ ਗਿਆ, ਪੰਜਾਬ ਵੰਡਿਆ ਗਿਆ, ਅਸਲ ਸੱਚ ਪੰਜਾਬ ਵੰਡਿਆ ਗਿਆ।
ਹਾਂ, ਪਰ ਲੋਕ ਅੱਡੋ ਅੱਡ ਨਹੀਂ ਹੋਏ, ਪੁੱਛੇ। ਹਾਂ ਬਿਲਕੁਲ, ਕੱਲਾ ਪੰਜਾਬ ਵੰਡਿਆ।
ਹਾਂ, ਤੇ ਪਰ ਮੈਂ ਚਾਹੁੰਦਾ ਵੀ ਹੁਣ ਇਹ ਆਵਾਜਾਈ ਤਾਂ ਹੋਵੇ ਨਾ ਖੋਲਣ, ਆਉਣ ਜਾ।
ਬਿਲਕੁਲ, ਇਹ ਬਿਲਕੁਲ ਖੁੱਲ ਖੁੱਲਣਾ ਚਾਹੀਦਾ, ਆਧਾਰ ਕਾਰਡ ਤੇ ਹੀ ਹੋਣਾ ਚਾਹੀਦਾ, ਪਾਸਪੋਰਟ ਵੀ ਖਤਮ ਹੋਣੇ ਚਾਹੀਦੇ ਆ।
ਬਿਲਕੁਲ ਬਿਲਕੁਲ। ਸ਼ਾਮ ਨੂੰ ਦਰਸ਼ਨ ਕਰਕੇ ਇੱਧਰ ਆ ਜਾਈਏ, ਉਹ ਵੀ ਆਪਦੇ ਕੋਈ ਯਾਦਾਂ।
ਬਿਲਕੁਲ। ਤੇ ਤੁਸੀਂ ਵੇਖ ਰਹੇ ਜੇ ਮੇਰੇ ਨਾਲ ਬਾਈ ਗਿੱਲ ਹਰਦੀਪ ਜੀ ਨੇ, ਤੇ ਸਾਡੀਆਂ ਗੱਲਾਂ ਚੱਲਦੀਆਂ ਰਹਿਣੀਆਂ ਨੇ। ਇਹ ਅਸੀਂ ਕਰ ਰਹੇ ਹਾਂ ਗੱਲਾਂ ਬਾਤਾਂ, ਮੇਰੇ ਨਾਲ ਨੇ ਗਿੱਲ ਹਰਦੀਪ ਜੀ, ਜਿਹੜੇ ਕਿ ਬੜੇ ਇੰਟਰਨੈਸ਼ਨਲ ਗਾਇਕ ਨੇ, ਤੇ ਕਰਦੇ ਆ ਕਰ ਰਹੇ ਹਾਂ ਅਸੀਂ ਗੱਲਾਂ ਬਾਤਾਂ। ਤੇ ਬਾਈ ਜੀ, ਇੱਕ ਇੰਟਰਵਿਊ ਦੇ ਵਿੱਚ ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ, ਉਹਦੇ ਵਿੱਚ ਤੁਸੀਂ ਕਿਹਾ ਸੀ ਕਿ ਮੈਂ ਕੈਨੇਡਾ ਜਾ ਕੇ ਯਾਰ ਨਾਈ ਦਾ ਕੰਮ ਕੀਤਾ, ਕਟਿੰਗ ਵੀ ਕੀਤੀ।
ਹਾਂ ਬਿਲਕੁਲ ਬਿਲਕੁਲ।
ਉਹਦੇ ਬਾਰੇ ਕੀ ਮੈਨੂੰ ਸਾਡੇ ਵੇਖਣ ਵਾਲਿਆਂ ਨੂੰ ਜ਼ਰੂਰ ਦੱਸੋ।
ਵੇਖੋ, ਜਿਹੜਾ ਇਹ ਮੁਲਕ ਆਪਾਂ ਬਾਹਰ ਜਾਂਦੇ ਆ ਨਾ ਜਦੋਂ, ਤੇ ਮਨੋਂ ਤਿਆਰ ਹੋ ਕੇ ਜਾਣਾ ਚਾਹੀਦਾ ਵੀ ਆਪਾਂ ਨੂੰ ਕੋਈ ਵੀ ਕੰਮ ਕਰਨਾ ਪੈ ਸਕਦਾ।
ਹਾਂ,
ਇਹ ਤਾਂ ਕਟਿੰਗ ਆਪਣੇ ਲੋਕ ਜਾ ਕੇ ਹੋਰ ਤਰ੍ਹਾਂ ਦਾ ਕੰਮ ਕਰਨਾ ਪੈਂਦਾ।
ਕਰਦੇ ਆ ਕਰਦੇ ਆ, ਪਰ ਲੋਕੀ ਲੁਕੋ ਰੱਖਦੇ ਆ।
ਮੈਂ ਨਾ ਕੋਈ ਲੁਕਾਉਂਦੇ, ਪਰ ਲੁਕਾਉਣਾ ਨਹੀਂ ਚਾਹੀਦਾ। ਵੇਖੋ, ਇਹ ਤੁਹਾਡਾ ਜਿਹੜਾ ਜ਼ਿੰਦਗੀ ਦਾ ਸੰਘਰਸ਼ ਆ ਨਾ, ਉਹਦੇ ਸਟੈਪ ਆ ਇਹ ਸਟੈਪ ਹੌਲੀ ਹੌਲੀ ਕਈ ਤਰ੍ਹਾਂ ਦੇ ਹੁੰਦੇ।
ਹਾਂ
ਤੇ ਮੈਂ ਜਦੋਂ ਬਾਨਵੇਂ ਚ ਅਸੀਂ ਗਏ ਆ ਤੇ ਜਾ ਕੇ ਖੇਤਾਂ 'ਚ ਵੀ ਫਾਰਮਾਂ 'ਚ ਕੰਮ ਕੀਤਾ, ਬੇਰੀ ਬੂਰੀ ਤੋੜੀ, ਗੁੱਡੀ, ਇੱਕ ਜੇਲ੍ਹ ਟੁੱਟੀ ਹੁੰਦੀ ਸੀ, ਇੱਕ ਮੁਰਗੇ ਦੇ ਆਂਡੇ ਉਂਡੇ ਚ ਬੈਲਟ ਤੇ ਹੁੰਦੇ ਸੀ, ਉਹ ਵੀ ਚੁਗੇ ਆਪਾਂ।
ਹਾਂ, ਅੱਛਾ।
ਤੇ ਪ੍ਰਿੰਸੀਪਲ ਸਰਬਣ ਸਿੰਘ ਮੇਰੇ ਉਸਤਾਦ ਸੀਗੇ, ਕਾਲਜ ਟਾਈਮ ਪੜ੍ਹਾਉਂਦੇ ਰਹੇ।
ਅੱਛਾ।
ਉਹਨਾਂ ਨੇ ਮੈਨੂੰ ਇੱਥੇ ਪਹਿਲਾਂ ਹੀ ਕਹਿਤਾ ਸੀ, ਤੂੰ ਹੇਅਰ ਸਿੱਖ ਕੇ ਜਾ ਇੱਥੋਂ, ਵੀ ਉੱਥੇ ਕੰਮ ਦੀ ਬਹੁਤ ਵੈਲਿਊ।
ਅੱਛਾ, ਵਾਹ ਵਾਹ।
ਮੈਂ ਜਗਰਾਉਂ ਤੋਂ ਸਿੱਖ ਕੇ ਗਿਆ ਥੋੜਾ ਬਹੁਤਾ, ਯੈਂਕੀ ਹੇਅਰ ਡਰੈਸਰ ਤੋਂ।
ਅੱਛਾ, ਕਟਿੰਗ ਦਾ ਕੰਮ।
ਬਾਕੀ ਫਿਰ ਘਰੇ ਜਿਹੜੇ ਸੀਰੀ ਸੂਰੀ ਆਪਾਂ ਉਹ ਵੀ ਮੁੰਨ ਦਈਦੇ ਸੀ, ਤੇ ਮੇਰਾ ਹੱਥ ਜਾਣੀ ਖੁੱਲ ਗਿਆ ਸੀਗਾ ਪੂਰਾ।
ਅੱਛਾ।
ਤੇ ਉੱਥੇ ਜਾ ਕੇ ਫਿਰ ਮੈਂ ਬਕਾਇਦਾ ਇਹਦਾ ਕੋਰਸ ਕੀਤਾ ਦਸ ਮਹੀਨੇ ਦਾ ਜੁੱਡੀ ਸਕੂਲ ਤੋਂ।
ਅੱਛਾ, ਵਾਹ।
ਤੇ ਕਈ ਗੋਰੇ ਸਰਾਂ ਦੀ ਫੇਲ ਹੋ ਗਏ, ਮੈਂ ਪਾਸ ਹੋ ਗਿਆ ਪ੍ਰੈਕਟੀਕਲ, ਵੈਨਕੂਵਰ ਦਾ ਟੈਸਟ ਹੋਇਆ ਸੀ ਬਕਾਇਦਾ।
ਹੂੰ,
ਸੋ ਮੈਂ ਸਲੂਨ ਚਲਾਇਆ ਆਪਦਾ, ਹੁਣ ਵੀ ਮੇਰੇ ਬ੍ਰਦਰ, ਮੈਂ ਤਾਂ ਉਹ ਬ੍ਰਦਰ ਕਰਦੇ, ਮੈਂ ਤਾਂ ਹੁਣ ਨਹੀਂ ਕਰਦਾ।
ਹੁਣ ਵੀ ਚੱਲਦਾ? ਅੱਛਾ,
ਤੇ ਉਹ ਮਤਲਬ ਕੋਈ ਇਸ ਤਰ੍ਹਾਂ ਦੇ ਕੰਮ ਹਰ ਜਿਹੜੇ ਸੰਘਰਸ਼ ਦੇ ਆਏ ਆ, ਸਾਰੇ ਕੰਮ ਕੀਤੇ।
ਨਹੀਂ ਇਹਦੇ ਵਿੱਚ ਮਿਹਨਤ ਕਰਨ ਨੂੰ ਕੋਈ ਡਰ ਨਹੀਂ, ਮਿਹਨਤ ਇੱਧਰ ਵੀ ਬੰਦਾ ਕਰ ਸਕਦਾ ਹੈ।
ਬਿਲਕੁਲ। ਮੈਂ ਕਹਿੰਦਾ ਜਿਹੜਾ ਨਾ ਇਹ ਆਪਣਾ ਕਿੱਲਾ ਜੱਟ, ਮੈਂ ਜੱਟ ਆਂ ਜੀ, ਫਲਾਨਾ ਜੀ, ਇਹ ਦਿੱਲੀ ਕੱਢ ਜੋ ਸਾਰਾ ਕੁਝ।
ਹਾਂ ਹਾਂ ਹਾਂ, ਦਿੱਲੀ, ਹਾਂ ਦਿੱਲੀ ਛੱਡ ਜਾਓ,
ਮੈਂ ਨੰਬਰਦਾਰ ਆ, ਮੈਂ ਜੈਲਦਾਰ ਹਾਂ ਜੀ, ਫਲਾਂ ਸਰਪੰਚ ਰਹੇ ਇੱਥੇ। ਜੇ ਕਾਮਯਾਬ ਹੋਣਾ ਦਿੱਲੀ ਕਿੱਲਾ ਕੱਢ ਕੇ ਜਾਓ ਸਾਰਾ, ਫੇਰ ਕਾਮਯਾਬ।
ਕੱਢ ਕੇ ਜਾਓ, ਫੇਰ ਕਾਮਯਾਬ ਆ। ਤੇ ਬਾਈ ਇਹਦੇ ਨਾਲ ਹੀ ਇੱਕ ਆਪਣਾ ਮੇਰਾ ਸਵਾਲ ਜੁੜਦਾ ਕਿ ਯਾਰ ਜੱਟਾਂ ਦਾ ਮੁੰਡਾ ਗਾਇਕ ਕਿਵੇਂ ਬਣ ਗਿਆ?
ਹਾਂ, ਇਹ ਮੇਰੇ ਬਜ਼ੁਰਗਾਂ ਨੂੰ, ਬਾਬਾ ਜੀ ਨੂੰ ਸ਼ੌਕ ਸੀਗਾ, ਤੇ ਉਹਨਾਂ ਨੇ ਬੜੇ ਪੁਰਾਣੇ ਢਾਡੀ ਤੇ ਕਵਿਸ਼ਰ ਸਾਡੇ ਘਰੇ ਆਉਂਦੇ ਰਹਿੰਦੇ ਸੀ।
ਹਾਂ, ਅੱਛਾ
ਉਹਨਾਂ ਨੂੰ ਸੁਣਨ ਦਾ ਸ਼ੌਕ ਸੀ, ਜਾਂਦਿਆਂ ਨੂੰ ਲੀੜਾ ਕੱਪੜਾ ਜੋ ਜਿਹਾ ਉਹਦੇ ਹੁੰਦਾ ਸੀ।
ਅੱਛਾ,
ਤੇ ਕੀੜੇ ਖਾਂ ਸ਼ਕੀਨ ਜੀ, ਦਿਲਸ਼ਾਦ ਅਖਤਰ ਦੇ ਫਾਦਰ ਸਾਹਿਬ ਦੇ ਫਾਦਰ ਸਾਹਿਬ, ਉਹ ਵੀ ਸਾਡੇ ਘਰੇ ਆਉਂਦੇ ਰਹੇ, ਮੈਨੂੰ ਬਜ਼ੁਰਗ ਆਪ ਦੱਸਦੇ ਸੀ।
ਬਿਲਕੁਲ, ਬੜੇ ਮਸ਼ਹੂਰ। ਅੱਛਾ,
ਉਹ ਵੀ ਜਾਂਦੇ ਤੇ ਉੱਥੋਂ ਹੌਲੀ ਹੌਲੀ ਚਲੋ ਚੇਟਕ ਲੱਗ ਗਈ। ਮੈਨੂੰ ਲੱਗਦਾ ਮੇਰੀ ਮਾਤਾ ਜੀ ਗੀਤ ਨਾ, ਘੋੜੀਆਂ ਸੁਹਾਗ ਦੇ ਗੀਤ ਬੜੇ ਗਾਉਂਦੇ ਸੀ।
ਉਦੋਂ ਮਾਤਾ ਆਪ ਹੀ ਗਾਉਂਦੀਆਂ ਹੁੰਦੀਆਂ ਸੀ ਆਪਣੇ ਘਰ।
ਹਾਂ, ਮੇਰੇ ਤਾਈ ਜੀ ਦੀ ਜਦੋਂ ਕਦੇ ਇਕੱਠੀਆਂ ਬਹਿ ਕੇ ਮੰਜੇ ਤੇ ਗਾਉਂਦੀਆਂ ਸੀ ਨਾ, ਇਹਨਾਂ ਦੀ ਬੜੀ ਵੋਕਲ ਤਕੜੀ ਸੀ।
ਹਾਂ, ਵਾਹ, ਹਾਂ ਹਾਂ,
ਹੁਣ ਤਾਂ ਚਲੋ ਉਮਰ ਤਾਂ ਹੋ ਗਈ ਹੈ, ਤੇ ਮੈਨੂੰ ਲੱਗਦਾ ਕੁਛ ਗੱਲਬਾਤ ਇਹ ਹੈਗੀ ਕੋਈ।
ਉੱਥੋਂ ਆਈ, ਉੱਥੋਂ ਆਈ ਆ।
ਫਿਰ ਚਲੋ ਸ਼ੌਂਕ ਸੀ ਸੁਣਨ ਦਾ।
ਹਾਂ,
ਮੈਂ ਪਾਕਿਸਤਾਨੀ ਰੇਡੀਓ ਬੜਾ ਉਦੋਂ ਰੇਡੀਓ ਸੁਣਦੇ ਹੁੰਦੇ, ਬੜੇ ਪੁਰਾਣੇ ਗੀਤ ਆਲਮ ਲੋਹਾਰ ਸਾਹਿਬ ਦੇ, ਸ਼ੌਕਤ ਅਲੀ ਜੀ, ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਫਿਰ ਪਿੰਡਾਂ 'ਚ ਮੇਲੇ ਅਖਾੜੇ ਦੇਖਣੇ ਸਿੰਗਰਾਂ ਦੇ।
ਵਾਹ ਜੀ ਵਾਹ, ਉਦੋਂ ਜ਼ਮਾਨਾ ਰੇਡੀਓ। ਹਾਂ ਹਾਂ, ਹੂੰ,
ਤੇ ਫਿਰ ਹੌਲੀ ਹੌਲੀ ਬਸ ਇਹ ਚੱਲਦਾ ਗਿਆ ਕੰਮ।
ਤੇ ਅਹ, ਗਿੱਲ ਸਾਹਿਬ, ਮੇਰਾ ਐਂਡ ਵਾਲਾ ਹੀ ਸਵਾਲ ਆ ਕਿ ਭਵਿੱਖ ਦੇ ਵਿੱਚ ਕੀ ਕਰ ਰਹੇ ਜੀ?
ਭਵਿੱਖ 'ਚ ਹੁਣ ਕੁਛ ਇੱਕ ਡਿਊਟ ਮੇਰਾ ਹੁਣ ਆਉਣ ਵਾਲਾ ਥੋੜੇ ਦਿਨਾਂ 'ਚ ਹੀ ਆ ਰਿਹਾ ਭੈਣ ਸੁਦੇਸ਼ ਕੁਮਾਰੀ ਜੀ ਨਾਲ।
ਅੱਛਾ।
ਤੇ ਨਿੰਮਾ ਵਿਰਕ ਦਾ ਮਿਊਜ਼ਿਕ ਆ ਤੇ ਜਤਿੰਦਰ ਧੂੜਕੋਟ ਦਾ ਲਿਖਿਆ ਫਿਰ।
ਅੱਛਾ ਜੀ।
ਉਹ ਆ ਰਹੇ। ਬਾਕੀ ਮੇਰੇ ਚਾਰ ਪੰਜ ਗੀਤੇ ਅਸੀਂ ਡਬਿੰਗ ਮੈਂ ਕਰ ਚੱਲਿਆ।
ਕਰ ਚੱਲੇ।
ਹੁਣ ਆਉ- ਆਉਣ ਵਾਲੇ ਸਮੇਂ 'ਚ ਮਹੀਨਿਆਂ 'ਚ ਆਪਾਂ ਕਰਦੇ ਰਵਾਂਗੇ।
ਅੱਛਾ, ਤੇ ਚਲੋ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਟਾਈਮ ਦਿੱਤਾ।
ਹਾਂਜੀ।
ਤੇ ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੇਖ ਕੇ, ਸੁਣ ਕੇ ਸ਼ੇਅਰ ਜਰੂਰ ਕਰਨਾ, ਮੇਰੇ ਚੈਨਲ buta gulamiwala ਨੂੰ ਫੋਲੋ ਜਰੂਰ ਕਰਨਾ ਹੈ। ਤੇ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਨਾਲ ਮਿਲਾਵਾਂਗੇ। ਓਨਾ ਚਿਰ ਲਈ ਮੈਨੂੰ ਤੇ ਬਾਈ ਗਿੱਲ ਹਰਦੀਪ ਜੀ ਨੂੰ ਦਿਓ ਇਜਾਜ਼ਤ।
ਸਤਿ ਸ਼੍ਰੀ ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ।